ਜੀ ਹਰਜੋਤ ਸਿੰਘ ਜੀ, ਕੁਝ ਖਬਰਾਂ ਦੇ ਉੱਤੇ ਆਪਾਂ ਨਜ਼ਰ ਮਾਰ
ਖਬਰਾਂ ਵੱਲ ਚੱਲੀਏ ਤੇ ਸਦਰਨ California ਤੋਂ ਬੜੀ ਮਾੜੀ ਖਬਰ ਆ ਰਹੀ ਆ। ਤੁਹਾਨੂੰ ਪਤਾ ਹੀ ਆ ਵੀ ਸਦਰਨ California 'ਚ ਇੱਕ ਬਹੁਤ ਵੱਡੀ ਅੱਗ ਲੱਗੀ ਹੋਈ ਸੀ, ਜਿਹਦੇ ਨਾਲ 83,000 ਏਕੜ ਸੜ ਕੇ ਸੁਆਹ ਹੋਇਆ। ਹੁਣ ਰੀਸੈਂਟਲੀ ਅੱਜ ਰਾਤੀ ਇੱਕ ਹੋਰ ਅੱਗ ਕੈਨੀਅਨ ਫਾਇਰ ਲੱਗ ਗਈ ਆ, ਜਿਹਦੇ ਨਾਲ 4800 ਏਕੜ ਸੜ ਕੇ ਸੁਆਹ ਹੋ ਚੁੱਕੇ ਆ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਵੈਕੂਏਸ਼ਨ ਆਰਡਰਸ ਜਿਹੜੇ ਆ ਲਾਸ ਐਂਜਲਸ ਤੇ ਵੈਂਚੁਰਾ ਕਾਉਂਟੀਜ਼ ਦੇ ਵਿੱਚ ਜਾਰੀ ਕੀਤੇ ਗਏ ਹੈਗੇ ਆ ਤੇ ਬਹੁਤ ਹੀ ਇਹ ਖਤਰਨਾਕ ਅੱਗ ਹੈਗੀ ਆ। ਸਟਾਰਟ ਸਿਰਫ 30 ਕੁ ਏਕੜ ਤੋਂ ਹੋਈ ਸੀਗੀ ਥਰਸਡੇ ਨਾਈਟ ਨੂੰ। ਜਿਸ ਟਾਈਮ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਮੈਂ ਕੈਲਫਾਇਰ ਦਾ ਜਿਹੜਾ ਵੈਬਸਾਈਟ ਆ, ਉੱਥੋਂ ਤੁਹਾਡੇ ਨਾਲ ਦੇਖ ਕੇ ਸਾਂਝੀ ਕਰ ਰਹੇ ਹਾਂ ਖਬਰ। 4856 ਏਕੜ ਸੜ ਕੇ ਸੁਆਹ ਹੋ ਚੁੱਕੇ ਆ ਤੇ 6 ਜ਼ੋਨਸ ਦੇ ਵਿੱਚ ਇਵੈਕੂਏਸ਼ਨ ਆਰਡਰਸ ਜਿਹੜੇ ਆ ਜਾਰੀ ਕੀਤੇ ਗਏ ਆ ਲਾਸ ਐਂਜਲਸ ਕਾਉਂਟੀ ਦੇ ਵਿੱਚ, ਇਨਕਲੂਡਿੰਗ ਜਿਹੜੀਆਂ ਨੇਬਰਹੁੱਡਸ ਹੈਗੀਆਂ ਵੈਲਵਰਡੇ, ਹੈਸਲੇ ਕੈਨੀਅਨ, ਕੈਸਟਿਕ, ਇਹ ਸਾਰੇ ਏਰੀਏ ਦੇ ਵਿੱਚ। ਸੋ ਬਹੁਤ ਵਾਰ ਆਪਣੇ ਕਈ ਭੈਣ ਭਰਾ ਉੱਧਰ ਜਾਂਦੇ ਵੀ ਹੈਗੇ ਆ, ਕਈ ਕਿਸੇ ਨੂੰ ਪਤਾ ਨਹੀਂ ਹੁੰਦਾ, ਖਾਸ ਕਰਕੇ ਜਿਹੜੇ ਟਰੱਕਰਸ ਆ। ਸੋ ਹਾਈਵੇ 126 ਦੇ ਲਾਗੇ ਛਾਗੇ। ਸੋ ਜਿਹੜਾ ਆ ਨਿਊਜ਼ ਵਗੈਰਾ ਬਿਲਕੁਲ ਪੂਰੀ ਤੁਸੀਂ ਸੁਣ ਕੇ ਜਾਓ। ਕਹਿੰਦੇ ਪਈ 1400 ਦੇ ਕਰੀਬ ਜਿਹੜੀਆਂ ਬਿਲਡਿੰਗਸ ਆ, ਉਹ ਇਸ ਅੱਗ ਦੀ ਭੇਂਟ ਚੜ੍ਹ ਸਕਦੀਆਂ ਹੈਗੀਆਂ, ਇਸ ਦੇ ਏਰੀਏ ਦੇ ਵਿੱਚ ਹੈਗੀਆਂ ਆ। ਤੇ 12,500 ਜਿਹੜੇ ਰੈਜ਼ੀਡੈਂਟਸ ਆ, ਉਹਨਾਂ ਦੇ ਇਵੈਕੂਏਸ਼ਨ ਵਾਰਨਿੰਗ ਦਿੱਤੀ ਗਈ ਆ। ਕਾਫੀ ਜ਼ਿਆਦਿਆਂ ਨੂੰ ਜਿਹੜਾ ਆ ਇਵੈਕੂਏਟ ਆਲਰੇਡੀ ਕਰ ਦਿੱਤਾ ਗਿਆ ਹੈਗਾ।
ਜੀ, ਤੇ ਹਰਜੋਤ ਸਿੰਘ ਜੀ, ਇਜ਼ਰਾਈਲ ਤੋਂ ਜਿਹੜੀ ਇਹ ਖਬਰ ਆ ਰਹੀ ਆ, ਇਜ਼ਰਾਈਲ ਦੀ ਸਿਕਿਉਰਿਟੀ ਕੈਬਨਿਟ ਨੇ ਉਸ ਮਤੇ ਨੂੰ ਮਨਜ਼ੂਰੀ, ਉਸ ਪਲਾਨ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਗਾਜ਼ਾ ਦੇ ਪੂਰੇ ਸ਼ਹਿਰ ਦੇ ਉੱਤੇ ਉਹ ਕਬਜ਼ਾ ਜਿਹੜਾ ਉਹ ਕਰਨਗੇ। ਸੋ ਉਸ ਦਾ ਅਪਰੂਵਲ ਜਿਹੜਾ ਆ ਉਹਨਾਂ ਨੇ ਦੇ ਦਿੱਤਾ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਯੂਕੇ ਦੇ ਪ੍ਰਾਈਮ ਮਿਨਿਸਟਰ ਨੇ ਸਟਾਰਮਰ, ਉਹਨਾਂ ਨੇ ਇਜ਼ਰਾਈਲ ਦੇ ਇਸ ਮਤੇ ਦੀ ਨਿੰਦਾ ਜਿਹੜੀ ਉਹ ਕੀਤੀ ਆ ਵੀ ਗਾਜ਼ਾ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਕਬਜ਼ਾ ਕਰਨਾ ਇਹ ਬਹੁਤ ਮਾੜੀ ਜਿਹੜੀ ਇਸ ਦੇ ਵਿੱਚ ਗੱਲ ਜਿਹੜੀ ਉਹ ਹੈਗੀ ਆ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਸਾਹਮਣੇ ਜਿਹੜੀ ਉਹ ਚੱਲ ਰਹੀ ਹੈ। ਕੁਝ ਦਿਨ ਪਹਿਲਾਂ ਵੀ ਆਪਾਂ ਇਹ ਹਿੰਟ ਦਿੱਤਾ ਸੀਗਾ ਵੀ ਉਹਨਾਂ ਦੇ ਦੁਆਰਾ ਇਸ ਤਰੀਕੇ ਦੇ ਨਾਲ ਉਹਨਾਂ ਦੀ ਆਪਣੀ ਪਾਰਲੀਮੈਂਟ ਨੇ ਵੀ ਇਸ ਨੂੰ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਸੀ। ਜੋ ਇਸ ਟਾਈਮ ਇਜ਼ਰਾਈਲ ਦੀ ਨਿਖੇਧੀ ਹੋ ਰਹੀ ਹੈ, ਖਾਸ ਕਰਕੇ ਆਪਾਂ ਦੇਖ ਰਹੇ ਹਾਂ ਵੀ ਗਾਜ਼ਾ ਦੇ ਵਿੱਚ ਜਿਹੜੀ ਭੁੱਖਮਰੀ ਵਧੀ ਆ, ਲੋਕਾਂ ਨੂੰ ਜਿਹੜੇ ਖਾਣ ਪੀਣ ਦੇ ਲਈ ਮੁਹੱਈਆ ਕਰਾਉਣ ਦੇ ਲਈ ਜਿਹੜਾ ਸਮਾਨ ਆ, ਰਾਸ਼ਨ ਆ, ਉਸ ਦੇ ਵਿੱਚ ਵੀ ਲੋਕਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਆ, ਭੱਜ ਦੌੜ ਦੇ ਵਿੱਚ ਲੋਕ ਮਰ ਰਹੇ ਆ, ਭੁੱਖਮਰੀ ਨਾਲ ਮਰ ਰਹੇ ਆ, ਉਸ ਦੀ ਕਾਫੀ ਨਿੰਦਾ ਜਿਹੜੀ ਹੋ ਰਹੀ ਆ। ਤੇ ਉਸ ਦੇ ਦਰਮਿਆਨ ਹੁਣ ਇਜ਼ਰਾਈਲ ਦੀ ਕੈਬਨਿਟ ਦੇ ਦੁਆਰਾ ਗਾਜ਼ਾ ਦੇ ਉੱਤੇ ਪੂਰਾ ਕਬਜ਼ਾ ਕਰਨ ਦੀ ਜਿਹੜੀ ਮਨਜ਼ੂਰੀ ਦੇਣ ਨੂੰ ਜਿਹੜਾ ਦੁਨੀਆ ਕਿਸ ਤਰੀਕੇ ਦੇ ਨਾਲ ਰਿਐਕਟ ਕਰੂ, ਇਹ ਦੇਖਣ ਵਾਲੀ ਗੱਲ ਆ। ਉੱਦਾਂ ਦੇਖਿਆ ਜਾਵੇ ਤਾਂ ਅੱਜ ਮਾਰਜਰੀ ਟੇਲਰ ਗ੍ਰੀਨ, ਉਸਨੇ ਕਿਹਾ ਵੀ ਇਜ਼ਰਾਈਲ ਬਹੁਤ ਜ਼ਿਆਦਾ ਅਮਰੀਕਾ ਦੇ ਵਿੱਚ ਇਨਫਲੂਐਂਸ ਉਹਨਾਂ ਦਾ ਹੈਗਾ, ਜਿਹੜੀ ਏਪੈਕ ਉਹਨਾਂ ਦੀ ਹੈਗੀ ਆ, ਉਹਨਾਂ ਦੇ ਖਿਲਾਫ ਕਹਿੰਦੇ ਵੀ ਮੈਂ ਹੁਣ ਜੰਗ ਜਿਹੜੀ ਉਹ ਵਿੱਢਣ ਜਾ ਰਹੀ ਹਾਂ। ਉਹਨੇ ਕਿਹਾ ਵੀ ਮੈਨੂੰ ਇਹ ਵੀ ਪਤਾ ਵੀ ਮੈਨੂੰ ਉਹਨਾਂ ਨੇ ਆਫਿਸ ਚੋਂ ਲਾਹੁਣ ਦੇ ਲਈ ਬਹੁਤ ਕੋਸ਼ਿਸ਼ਾਂ ਕਰਨੀਆਂ, ਮੈਂ ਅਮਰੀਕੀ ਲੋਕਾਂ ਨੂੰ ਅਪੀਲ ਕਰਦੀ ਹਾਂ ਵੀ ਉਹ ਸਾਥ ਜਿਹੜਾ ਇਸ ਦੇ ਵਿੱਚ ਜਿਹੜਾ ਉਹ ਮੇਰਾ ਦੇਣ। ਸੋ ਕਹਿੰਦੇ ਵੀ ਇਜ਼ਰਾਈਲ ਦਾ ਬਹੁਤ ਜ਼ਿਆਦਾ ਇਨਫਲੂਐਂਸ ਆ ਅਮਰੀਕਨ ਪੋਲਿਟਿਕਸ ਦੇ ਵਿੱਚ ਤੇ ਇਹ ਚੀਜ਼ ਜਿਹੜੀ ਇਸ ਟਾਈਮ ਨਾਗਵਾਰਾ ਆ। ਕਈ ਜਿਹੜੇ ਰਾਈਟ ਵਿੰਗ ਜਿਹੜੀਆਂ ਵੌਇਸਸ ਆ, ਉਹਨਾਂ ਨੇ ਇਸ ਚੀਜ਼ ਦੇ ਉੱਤੇ ਆਵਾਜ਼ ਜਿਹੜੀ ਉਹ ਚੱਕੀ ਆ ਇਜ਼ਰਾਈਲ ਦੀ ਇਨਫਲੂਐਂਸ ਨੂੰ ਲੈ ਕੇ। ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ ਇਹ ਮੰਨਿਆ ਜਾਂਦਾ ਵੀ ਉਹਨਾਂ ਦੀਆਂ ਜੇਬਾਂ ਦੇ ਵਿੱਚ ਨੇ। ਉਹਦੇ ਵਿੱਚ ਕਿੰਨੀ ਕੁ ਰਿਐਲਿਟੀ ਹੈ, ਕਿੰਨੀ ਕੁ ਜਿਹੜਾ ਝੂਠ ਆ, ਇਹ ਤਾਂ ਲੋਕਾਂ ਨੂੰ ਅੰਦਰ ਖਾਤੇ ਜਿਹੜਾ ਇਸ ਦੇ ਵਿੱਚ ਪਤਾ ਹੀ ਹੈਗਾ ਆ। ਪਰ ਇਜ਼ਰਾਈਲ ਦੇ ਦੁਆਰਾ ਹੁਣ ਉਧਰ ਗਾਜ਼ਾ ਨੂੰ ਆਪਣੇ ਕਬਜ਼ੇ ਅਧੀਨ ਲੈਣ ਦੇ ਲਈ ਆਪਣੇ ਜਿਹੜੀ ਕੈਬਨਿਟ ਦੇ ਵਿੱਚ ਮਨਜ਼ੂਰੀ ਜਿਹੜੀ ਉਹ ਮਿਲ ਚੁੱਕੀ ਹੈਗੀ ਆ।